ਸਿੱਖ ਧਰਮ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਕਾਫਲੇ ਤੇ ਹੋਏ ਹਮਲੇ ਮਾਮਲੇ 'ਚ ਸਮਝੌਤਾ ਕਰਨ ਤੋਂ ਕੀਤਾ ਸਪਸ਼ਟ ਇਨਕਾਰ। ਬੋਲੇ, ਜੇ ਇੰਜ ਸਰਕਾਰ ਕਰਵਾਉਂਦੀ ਰਹੀ ਸਮਝੌਤੇ ਤਾਂ ਸ਼ਰੇਆਮ ਹੁੰਦੇ ਰਹਿਣਗੇ ਕਤਲ। ਸਤਾਰਾਂ ਮਈ ਨੂੰ ਲੁਧਿਆਣਾ ਵਿੱਚ ਹੋਏ ਕਾਤਲਾਨਾ ਹਮਲੇ ਤੋਂ ਬਾਅਦ ਢੱਡਰੀਆਂ ਵਾਲਿਆਂ ਦੇ ਡੇਰੇ ਪਰਮੇਸ਼ਰ ਦੁਆਰ 'ਚ ਸਜਿਆ ਪਹਿਲਾ ਧਾਰਮਿਕ ਸਮਾਗਮ।
ਤੇ ਜੇ ਸਰਕਾਰਾਂ ਦਾ ਸੁਨੇਹਾ ਆ ਰਿਹਾ, ਇਹ ਦੋਵੇਂ ਜਣੇ ਇਕੱਠੇ ਹੋ ਜਾਣ, ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਾਤਲਾਂ ਨੂੰ ਸਜ਼ਾ ਦੇਣੀ, ਗਲਤ ਬੰਦੇ ਨੂੰ ਗਲਤ ਕਹਿਣਾ। ਸ਼ਰੇਆਮ ਕੋਈ ਕਤਲ ਕਰੇਗਾ, ਸਮਝੌਤਾ ਕਰਾ ਦਿਆ ਕਰੋ ਫਿਰ। ਆ ਕਤਲ ਤੇ ਰੋਜ਼ ਕੋਈ ਨਾ ਕੋਈ ਹੋ ਰਿਹਾ ਅੱਜ ਕੱਲ, ਐਡੀ ਗੁੰਡਾਗਰਦੀ ਵੱਧ ਗਈ ਹੈ, ਬਹੁਤ ਕਤਲ ਹੋ ਰਹੇ ਨੇ, ਤੇ ਸਿੱਧਾ ਤਰੀਕਾ ਸਮਝੌਤਾ ਕਰਾ ਦਿਆ ਕਰੋ।
ਆਪਰੇਸ਼ਨ ਬਲੂ ਸਟਾਰ ਦੀ ਬਰਸੀ ਕੱਲ੍ਹ, ਪੰਜਾਬ ਭਰ ਵਿੱਚ ਸਖਤ ਸੁਰੱਖਿਆ ਪ੍ਰਬੰਧ। ਬਰਸੀ ਮੌਕੇ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਮੀਡੀਆ ਦੇ ਦਾਖਲੇ ਤੇ ਪਾਬੰਦੀ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਯੂ ਟਰਨ। ਪਾਬੰਦੀ ਦੀ ਨਿੰਦਾ ਹੋਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਕਿਹਾ, ਦਰਬਾਰ ਸਾਹਿਬ ਦੀ ਪਰਿਕਰਮਾ 'ਚ ਮੀਡੀਆ ਨੂੰ ਜਾਣ ਦੀ ਇਜਾਜ਼ਤ, ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ ਦਾ ਫੈਸਲਾ ਹਾਲਾਤ ਮੁਤਾਬਕ। ਲੁਧਿਆਣਾ ਵਿੱਚ ਨਾਕੇਬੰਦੀ ਦੌਰਾਨ ਦੋ ਜਣਿਆਂ ਤੋਂ ਇੱਕ ਕਰੋੜ ਰੁਪਏ ਬਰਾਮਦ, ਪੁਲਿਸ ਨੂੰ ਹਵਾਲਾ ਰਾਸ਼ੀ ਹੋਣ ਦਾ ਸ਼ੱਕ। ਉੱਤਰ ਪ੍ਰਦੇਸ਼ ਦੇ ਦੋ ਵਸਨੀਕਾਂ ਤੋਂ ਬਰਾਮਦ ਹੋਈ ਰਕਮ ਬਾਰੇ ਜਾਂਚ ਜਾਰੀ।
नाकाबंदी के दौरान शेरपुर चौक में गाड़ियों की स्ट्रिक्ट चेकिंग कर, की जा रही थी। एक वाइट कलर की फॉर्च्यूनर में दो शक्की बंदे हमें जाते हुए दिखे, तो गाड़ी की चेकिंग के दौरान कुछ कैश जो कि काफ़ी मात्रा में लग रहा था बरामद हुआ। जब गाड़ी वालों से पूछा गया तो वो कोई तसल्ली बख्श जवाब इसके बारे में नहीं दे पाए।
ਹੁਣ ਤੁਹਾਡਾ ਪੀਣ ਵਾਲਾ ਪੈਕੇਜਡ ਪਾਣੀ ਵੀ ਸੁਰੱਖਿਅਤ ਨਹੀਂ, ਸਟੇਟ ਪਬਲਿਕ ਹੈਲਥ ਲੈਬੋਰੇਟਰੀ ਦਾ ਦਾਅਵਾ। ਟੈਸਟ ਕੀਤੇ ਗਏ ਸੈਂਪਲਾਂ 'ਚੋਂ ਵਧੇਰੇ ਸੈਂਪਲ ਫੇਲ। ਸਰ੍ਹੋਂ ਦੇ ਤੇਲ ਤੋਂ ਇਲਾਵਾ ਦੁੱਧ ਅਤੇ ਦੁੱਧ ਨਾਲ ਬਣੇ ਪਦਾਰਥਾਂ ਵਿੱਚ ਵੀ ਮਿਲਾਵਟ। ਪੈਂਹਠ ਫੀਸਦ ਤੋਂ ਵੱਧ ਸੈਂਪਲ ਫੇਲ ਪਾਏ ਗਏ।
ਇੱਕ ਸੌ ਤਿੰਨ ਸੈਂਪਲ ਟੋਟਲ ਸੀਜ਼ ਹੋਏ ਨੇ ਸਟੇਟ ਚੋਂ, ਉਹਦੇ ਚੋਂ ਸਤਾਈ ਸੈਂਪਲ ਮਿਸਬ੍ਰਾਂਡਡ, ਸਬ ਸਟੈਂਡਰਡ ਜਾਂ ਅਨਸੇਫ ਪਾਏ ਗਏ। ਮਾਰਚ ਦੇ ਵਿੱਚ ਮਿਲਕ ਐਂਡ ਮਿਲਕ ਪ੍ਰੋਡਕਟਸ ਦੀ ਅਡਲਟ੍ਰੇਸ਼ਨ ਤੇ ਕੰਪੇਨ ਚਲਾਈ ਸੀ। ਅਸੀਂ ਟੋਟਲ ਨੌ ਸੌ ਸੰਤਾਲੀ ਸੈਂਪਲ ਸੀਜ਼ ਕੀਤੇ ਨੇ ਮਾਰਚ ਦੇ ਮਹੀਨੇ 'ਚ, ਉਹਨਾਂ ਚੋਂ ਛੇ ਸੌ ਅਠਾਰਾਂ ਸੈਂਪਲ ਟੋਟਲ ਫੇਲ ਪਾਏ ਗਏ।
ਹਰਿਆਣਾ ਵਿੱਚ ਜਾਟ ਅੰਦੋਲਨ ਮੁੜ ਸ਼ੁਰੂ। ਮੰਗਾਂ ਨਾ ਮੰਨੇ ਜਾਣ ਤੇ ਸੋਲਾਂ ਜੂਨ ਤੋਂ ਦਿੱਲੀ ਨੂੰ ਜਾਣ ਵਾਲੇ ਰਸਤੇ ਬੰਦ ਕਰਨ ਦੀ ਚੇਤਾਵਨੀ। ਪੰਦਰਾਂ ਜੂਨ ਤੱਕ ਸ਼ਾਂਤਮਈ ਢੰਗ ਨਾਲ ਅੰਦੋਲਨ। ਹਰਿਆਣਾ ਦੇ ਇੱਕ ਦਰਜਨ ਜ਼ਿਲ੍ਹਿਆਂ 'ਚ ਪੈਰਾ ਮਿਲਟਰੀ ਫੋਰਸਜ਼ ਦੀਆਂ ਪਚਵੰਜਾ ਕੰਪਨੀਆਂ ਤਾਇਨਾਤ। ਸੋਨੀਪਤ ਵਿੱਚ ਇੰਟਰਨੈਟ ਅਤੇ ਐਸਐਮਐਸ ਸੇਵਾ ਠੱਪ। ਅੰਦੋਲਨਕਾਰੀਆਂ ਨੂੰ ਪ੍ਰਸ਼ਾਸਨ ਨੇ ਰੇਲਵੇ ਟਰੈਕ, ਬਿਜਲੀ ਤੇ ਜਲ ਵਸੀਲਿਆਂ ਤੋਂ ਦੂਰ ਰਹਿਣ ਲਈ ਦਿੱਤੀ ਚੇਤਾਵਨੀ।